ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਗੁਰ ਕਾ ਸ਼ਬਦ ਰਤਨ ਹੈ। ਹੀਰੇ ਜਿਤ ਜੜਾਉ। ਸ਼ਬਦ ਰਤਨ ਜਿਤ ਮਨ ਲਾਗ, ਇਹੋ ਹੋਆ ਸਮਾਉ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਤਰਿਆਂ ਦੀ ਤਰ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਅਨੰਦ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਆ ਰਹੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਪੱਚੀਵੀਂ ਪੌੜੀ ਹੈ। ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਉ। ਤਾਂ ਜਦੋਂ ਸਤਿਗੁਰੂ ਇਸ ਬਾਣੀ ਨੂੰ ਆਰੰਭ ਕਰਦੇ ਨੇ ਤਾਂ ਆਨੰਦ ਦਾ ਜ਼ਿਕਰ ਕਰਦੇ ਨੇ। ਆਨੰਦ ਜਿਹੜਾ ਹੈ ਇਹ ਧਨ ਦੌਲਤ ਦੇ ਨਾਲ ਨਹੀਂ ਮਿਲਦਾ। ਹੀਰਿਆਂ, ਜਵਾਹਰਾਤ, ਮੋਤੀਆਂ ਜੋ ਮਰਜ਼ੀ ਦਾਨ ਕਰ ਲਈਏ, ਉਹ ਆਨੰਦ ਨਹੀਂ। ਆਪਣੇ ਆਪ ਨੂੰ ਵੀ ਇਨਸਾਨ ਦਾਨ ਕਰ ਦੇਵੇ, ਉਹ ਆਨੰਦ ਤਾਂ ਵੀ ਨਹੀਂ ਮਿਲਦਾ, ਕਿਉਂਕਿ ਆਨੰਦ ਹੈ ਰੱਬ ਦੀ ਰਹਿਮਤ, ਇਹ ਹਰ ਇੱਕ ਤੇ ਨਹੀਂ ਹੁੰਦੀ। ਕਿਉਂਕਿ ਜਦੋਂ ਆਨੰਦ ਮਾਣਿਆ ਜਾਂਦਾ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਦੋਂ ਸਤਿਗੁਰੂ ਜੀ ਪਾਏ ਨੇ, ਆਨੰਦ ਉਦੋਂ ਪ੍ਰਾਪਤ ਹੁੰਦਾ ਹੈ, ਉਦੋਂ ਆਨੰਦ ਫਿਰ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਹੁਣ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਸ਼ਬਦ ਦੀ ਗੱਲ ਕਰਦੇ ਨੇ ਕਿ ਗੁਰ ਕਾ ਸ਼ਬਦ ਰਤਨ ਹੈ। ਰਤਨ ਦਾ ਅਰਥ ਹੀਰੇ, ਜਿਹੜੇ ਅਮੋਲਕ ਦਾਤ ਹੈ। ਹੀਰੇ ਜਿਤ ਜੜਾਉ, ਹੀਰੇ ਪਰਮਾਤਮਾ ਦਾ ਨਾਂ ਜਿਹੜਾ, ਹੀਰੇ ਦਾ ਮੁੱਲ ਪੈ ਸਕਦਾ, ਪਰਮਾਤਮਾ ਦੇ ਨਾਂ ਦਾ ਕੋਈ ਮੁੱਲ ਨਹੀਂ ਹੈ, ਅੱਜ ਤੱਕ ਨਾ ਪਿਆ ਅਤੇ ਨਾ ਪੈ ਸਕਦਾ।
ਤਾਂ ਜਦੋਂ ਕਬੀਰ ਜੀਆਂ ਦੇ ਕੋਲ ਆਉਂਦੇ ਸੀ, ਕਬੀਰ ਜੀਆਂ ਨੂੰ ਵੇਖਦੇ ਨੇ ਕਿ ਬੜੀ ਇਹਨਾਂ ਦੀ ਬੰਦਗੀ ਹੈ, ਬੜਾ ਇਹਨਾਂ ਨੇ ਨਾਮ ਜਪਿਆ ਹੈ, ਬੜੀ ਲੋਕਾਂ ਦੇ ਵਿੱਚ ਮਾਨ ਪ੍ਰਤਿਸ਼ਠਾ ਹੈ ਇਹਨਾਂ ਦੀ। ਤਾਂ ਕਬੀਰ ਜੀਆਂ ਨੂੰ ਕਹਿਣਾ ਕਿ ਤੁਹਾਡੇ ਵਰਗੀ ਬੰਦਗੀ ਜਾਂ ਤੁਹਾਡੇ ਵਰਗਾ ਨਾਂ ਸਾਡੇ ਕੋਲ ਵੀ ਹੋਵੇ। ਕਬੀਰ ਜੀ ਕਹਿੰਦੇ ਨੇ ਨਾਮ ਜਪੋ, ਰੱਬ ਦੀ ਬੰਦਗੀ ਕਰੋ, ਅੱਲਾ ਵਾਲਾ ਅੱਲਾ ਕਹਿ ਲੇ, ਰਾਮ ਵਾਲਾ ਰਾਮ ਕਹਿ ਲੇ, ਜਿਵੇਂ ਵੀ ਰੱਬ ਦਾ ਨਾਂ ਚੰਗਾ ਲੱਗਦਾ ਹੈ ਬਸ ਜਪ ਲਓ। ਤਾਂ ਜਦੋਂ ਇਤਨੀ ਗੱਲ ਕਹਿਣੀ ਤਾਂ ਜਿਨ੍ਹਾਂ ਦੇ ਕੋਲ ਧਨ ਦੌਲਤ ਹੈ ਉਹਨਾਂ ਦੇ ਕੋਲ ਸਕੂਨ ਨਹੀਂ ਹੁੰਦਾ। ਮਾਇਆ ਨੇ ਉਹਨਾਂ ਦਾ ਸਕੂਨ ਉਜਾੜਿਆ। ਇੱਕ ਹੁੰਦਾ ਵਿਗਾੜਨਾ, ਇੱਕ ਹੁੰਦਾ ਉਜਾੜਨਾ ਜਿਹੜਾ ਵਾਪਸ ਨਹੀਂ ਆ ਸਕਦਾ। ਮਾਇਆ ਨੇ ਉਹਨਾਂ ਦਾ ਸਕੂਨ ਉਜਾੜਿਆ ਹੁੰਦਾ, ਰੁਤਬਿਆਂ ਨੇ, ਉਹਨਾਂ ਦੀ ਮੈਂ ਨੇ। ਕਬੀਰ ਜੀਆਂ ਨੇ ਕਹਿਣਾ ਕਦੇ ਆਪਣੇ ਆਪ ਦੇ ਨਾਲ ਗੱਲਾਂ ਕਰਿਓ, ਆਪਣੇ ਆਪ ਨਾਲ ਗੱਲਾਂ ਕਰੋਗੇ, ਰੱਬ ਦੇ ਨਾਲ ਤੁਹਾਡੀਆਂ ਗੱਲਾਂ ਹੋਣਗੀਆਂ। ਹੁਣ ਇਤਨੇ ਦਸ ਪੰਜ ਮਿੰਟ ਬਹਿਣਾ, ਉਹ ਤੋਂ ਬਾਅਦ ਫਿਰ ਹਲਚਲ ਹੋ ਜਾਣੀ, ਫਿਰ ਕਬੀਰ ਜੀਆਂ ਦੇ ਕੋਲ ਆਉਣਾ, ਮਨ ਨਹੀਂ ਜੁੜਦਾ, ਖਿਆਲ ਇੱਦਾਂ ਦੇ ਬਣਦੇ ਨੇ ਕਿ ਨਹੀਂ, ਮਾਇਆ ਦੇ ਵਿੱਚ, ਸਾਡੇ ਕਾਰੋਬਾਰ ਦੇ ਵਿੱਚ ਮਨ ਰਹਿੰਦਾ। ਕਬੀਰ ਜੀ ਕਹਿੰਦੇ ਨੇ ਬੰਦਗੀ ਕਰਨਾ ਇਹਦੇ ਕਰਕੇ ਹੀ ਹੈ, ਇਹ ਨਹੀਂ ਕਿ ਜੇ ਮਨ ਹੀ ਟਿਕਾਣੇ 'ਤੇ ਆ ਗਿਆ ਬੰਦਗੀ ਕਰਨਾ ਫਿਰ ਕੀ ਔਖਾ ਹੈ। ਖੰਨਿਓ ਤਿੱਖੀ ਖੰਡੇ ਸਤਿਗੁਰੂ ਬਾਲੋਂ ਨਿੱਕੀ, ਇਹ ਤਾਂ ਕਹਿੰਦੇ ਨੇ ਕਿ ਜੇ ਇਤਨੀ ਤਿੱਖੀ ਹੈ ਤੇ ਇਤਨੀ ਬਾਰੀਕ ਹੈ ਤਾਂ ਕਿਵੇਂ ਉਹ 'ਤੇ ਬਾਲ 'ਤੇ ਕਿਵੇਂ ਤੁਰਿਆ ਜਾ ਸਕਦਾ, ਪਰ ਤੁਰਨਾ ਖੰਡਿਆਂ 'ਤੇ ਕਿਵੇਂ ਤੁਰਿਆ ਜਾ ਸਕਦਾ ਜਿਹੜੇ ਹੱਥ ਦੇ ਤਿੱਖੇ ਨੇ। ਉਹਦਾ ਭਾਵ ਇਹ ਹੀ ਹੈ ਕਿ ਮਨ ਨੂੰ ਟਿਕਾਣੇ 'ਤੇ ਲੈ ਕੇ ਆਉਣਾ ਹੈ। ਹੁਣ ਜਦੋਂ ਗੁਰੂ ਦੇ ਦੁਆਰੇ 'ਤੇ ਆਵਾਂਗੇ ਮਨ ਟਿਕਾਣੇ 'ਤੇ ਆਏਗਾ। ਹੁਣ ਜੇ ਇਹਦਾ ਮਤਲਬ ਕਿ ਅਸੀਂ ਮਨ ਟਿਕਾਣੇ 'ਤੇ ਕਰਕੇ ਆਈਏ, ਗੁਰੂ ਦੇ ਦੁਆਰੇ 'ਤੇ ਆਈਦਾ ਮਨ ਭਟਕਦਾ ਕਿ ਟਿਕਾਣੇ 'ਤੇ ਆ ਜਾਏ। ਤਾਂ ਹੁਣ ਕਬੀਰ ਜੀ ਕਹਿੰਦੇ ਨੇ, ਕਹਿੰਦੇ ਮਨ ਸ਼ੁੱਧ ਤੁਹਾਡਾ ਹੁੰਦਾ ਜਦੋਂ ਖਿਆਲ ਆਉਂਦੇ ਨੇ ਆਉਣ ਦਿਓ, ਪਰ ਤੁਹਾਡਾ ਮਨ ਸ਼ੁੱਧ ਹੁੰਦਾ ਹੈ। ਪਰ ਉਹਨਾਂ ਨੇ ਫੇਰ ਕਹਿਣਾ, ਤਾਂ ਕਬੀਰ ਜੀਆਂ ਤੱਕ ਨਹੀਂ ਗੱਲ ਬਣੀ। ਕਬੀਰ ਜੀ ਨੂੰ ਕਹਿੰਦੇ ਧਨ ਦੌਲਤ ਦੇ ਦੇਵਾਂਗੇ, ਐ ਜੋ ਤੁਸੀਂ ਕਹੋਗੇ ਤੁਹਾਨੂੰ ਦੇ ਦੇਵਾਂਗੇ, ਛੰਨ ਦੇ ਵਿੱਚ ਰਹਿੰਦੇ ਸੀ, ਤੁਹਾਡਾ ਮਹਿਲ ਮਾੜੀ ਪਾ ਦੇਵਾਂਗੇ, ਇੱਦਾਂ ਕਰ ਦੇਵਾਂਗੇ। ਕਬੀਰ ਜੀਆਂ ਦੇ ਕੋਲ ਕਿਹਾ, ਕਬੀਰ ਜੀਆਂ ਦੇ ਕੋਲ ਤਾਂ ਨਹੀਂ ਗੱਲ ਬਣੀ, ਤਾਂ ਫਿਰ ਲੋਈ ਜੀ ਕੋਲ ਚਲੇ ਗਏ, ਕਬੀਰ ਜੀਆਂ ਦੀ ਘਰਵਾਲੀ ਦੇ ਕੋਲ। ਉਹਨੂੰ ਜਾ ਕੇ ਕਿਹਾ, ਤਾਂ ਉਹਨੇ ਕਿਹਾ ਕਿ ਰਾਮ ਜਪੋ। ਉਹਨੇ ਵੀ ਇਹੀ ਗੱਲ ਕਹੀ।
ਪਰ ਕਬੀਰ ਜੀਆਂ ਨੇ ਜਦੋਂ ਧਨ ਦੌਲਤ ਵੇਖੀ ਉਹਨਾਂ ਦੀ, ਉਹਨਾਂ ਲੈ ਕੇ ਆਏ ਸੀ, ਤਾਂ ਉਹਨਾਂ ਨੇ ਕਹਿ ਦਿੱਤਾ, ਕਹਿੰਦੇ ਇਹ ਧਨ ਦੌਲਤ ਜਿਹੜੀ ਹੈ ਨਾ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਕੰਚਨਾਂ ਦੇ ਨਾਲ, ਸੋਨੇ ਦੇ ਨਾਲ, ਧਨ ਦੌਲਤ ਦੇ ਨਾਲ ਰੱਬ ਨਹੀਂ ਮਿਲਦਾ। ਪਰ ਇੱਥੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਪਿਆਰਿਓ, ਗੁਰੂ ਕਾ ਸ਼ਬਦ ਹੀ ਤੇਰੇ ਲਈ ਰਤਨ ਹੈ, ਅਮੋਲਕ ਹੈ, ਰਤਨ ਹੈ, ਅਤੇ ਗੁਰੂ ਦਾ ਸ਼ਬਦ ਹੀ ਤੇਰੇ ਲਈ ਹੀਰਾ ਹੈ। ਅਤੇ ਸ਼ਬਦ ਰਤਨ ਜਿਤ ਮਨ ਲਾਗਾ, ਇਹੋ ਹੋਆ ਸਮਾਉ। ਸ਼ਬਦ ਮਾਨੋ ਐਸਾ ਰਤਨ ਹੈ ਜਿਨ੍ਹਾਂ ਦੇ ਮਨ ਦੇ ਅੰਦਰ ਵਸ ਜਾਂਦਾ ਅਤੇ ਉਹਨਾਂ ਨੂੰ ਸ਼ਬਦ ਹੀਰਿਆਂ ਤੋਂ ਵੱਧ ਮਹਿੰਗਾ ਬਣਾ ਦਿੰਦਾ, ਰਤਨ ਤੋਂ ਵੱਧ ਮਹਿੰਗਾ ਬਣਾ ਦਿੰਦਾ, ਜਿਹਦੇ ਅੰਦਰ ਗੁਰੂ ਦਾ ਸ਼ਬਦ ਵਸਦਾ ਹੈ। ਸ਼ਬਦ ਸੇਤੀ ਮਨ ਮਿਲਿਆ ਸੱਚੈ ਲਾਇਆ ਪਾਉ। ਜੇ ਸ਼ਬਦ ਮਨੁੱਖ ਦੇ ਸ਼ਬਦ ਦੇ ਵਿੱਚ ਮਨੁੱਖ ਦਾ ਮਨ ਜੁੜ ਜਾਏ ਤਾਂ ਸਦਾ ਦੇ ਲਈ ਸੱਚਾ ਲਾਇਆ ਪਾਉ। ਤਾਂ ਕਹਿੰਦੇ ਖੇਡ ਬਣਦੀ ਹੈ, ਆਨੰਦ ਬਣਦਾ, ਉਹ ਹਰ ਵਕਤ ਫਿਰ ਰੱਬ ਦੇ ਭੈ ਦੇ ਵਿੱਚ ਚੱਲਦਾ। ਹੁਣ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਆਪੇ ਹੀਰਾ ਰਤਨ ਆਪੇ ਜਿਸ ਨੂੰ ਦੇ ਬੁਝਾਏ। ਇੱਕ ਦਫਾ ਕਹਿੰਦੇ ਨੇ ਰਤਨ ਬਣੇਗਾ, ਦੂਜੀ ਦਫਾ ਕਹਿੰਦੇ ਨੇ ਤੂੰ ਹੀਰਾ ਬਣੇਗਾ। ਹੁਣ ਹੀਰੇ ਦੀ ਐਗਜੈਂਪਲ ਦੇ ਕੇ, ਰਤਨ ਦੀ ਐਗਜੈਂਪਲ ਦੇ ਕੇ ਸਤਿਗੁਰੂ ਕਹਿੰਦੇ ਨੇ ਹੀਰਾ ਅਤੇ ਰਤਨ ਵੱਖਰਾ ਨਹੀਂ ਹੈ, ਇੱਕੋ ਹੀ ਹੈ, ਆਪੇ ਹੀਰਾ ਰਤਨ ਆਪੇ ਜਿਸ ਨੂੰ ਦੇ ਬੁਝਾਏ। ਹਾਂ, ਜਿਹਨੂੰ ਸੋਝੀ ਆਉਂਦੀ ਹੈ ਉਹਨੂੰ ਪਤਾ ਲੱਗਦਾ ਕਿ ਰਤਨ ਵੀ ਉਹੀ ਹੈ ਅਤੇ ਹੀਰਾ ਵੀ ਉਹੀ ਹੈ, ਹੀਰਿਆਂ ਦੀ ਖਾਣ ਵੀ ਉਹੀ ਹੈ ਅਤੇ ਹੀਰਾ ਵੀ ਉਹੀ ਹੈ। ਕਹੈ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ ਜੜਾਓ। ਸਤਿਗੁਰੂ ਕਹਿੰਦੇ ਨੇ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਗੁਰੂ ਦਾ ਸ਼ਬਦ ਹੀ ਰਤਨ ਹੈ, ਗੁਰੂ ਦਾ ਸ਼ਬਦ ਹੀ ਹੀਰਾ ਹੈ, ਤਾਂ ਇਹਦੇ ਨਾਲ ਆਪਣਾ ਮਨ ਜੋੜੀਏ। ਜਦੋਂ ਮਨ ਜੁੜੇਗਾ, ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਮਤ ਦੇ ਵਿੱਚ ਹੀ ਰਤਨ ਹੈ, ਮਤ ਦੇ ਵਿੱਚ ਹੀ ਹੀਰੇ ਨੇ। ਤਾਂ ਜਦੋਂ ਸਾਡਾ ਮਨ ਗੁਰ ਸ਼ਬਦ ਦੇ ਨਾਲ, ਗੁਰਬਾਣੀ ਦੇ ਨਾਲ ਜੁੜਦਾ ਹੈ, ਉਦੋਂ ਸਤਿਗੁਰੂ ਕਹਿੰਦੇ ਨੇ ਵਾਰੇ ਨਿਆਰੇ ਹੁੰਦੇ ਨੇ। ਰਤਨਾਂ ਨੂੰ ਲੱਭਣ ਚੱਲੇ ਹੈ ਇਨਸਾਨ ਆਪਣੇ ਆਪ ਨੂੰ ਭੁੱਲ ਜਾਂਦਾ ਹੈ, ਹੀਰਿਆਂ ਨੂੰ ਲੱਭਣ ਚੱਲੇ ਇਨਸਾਨ ਆਪਣੇ ਆਪ ਨੂੰ ਗਵਾਚ ਲੈਂਦਾ ਹੈ। ਪਰ ਸਤਿਗੁਰੂ ਕਹਿੰਦੇ ਨੇ ਭਾਈ ਲੱਭ ਤੂੰ ਆਪਣੇ ਆਪ ਨੂੰ, ਕਿਉਂਕਿ ਆਪਣੇ ਆਪ ਨੂੰ ਆਪਣੇ ਦੇ ਵਿੱਚ ਲੱਭਣਾ ਰਤਨਾਂ ਨੂੰ ਲੱਭਣਾ ਹੈ।
ਇਨਸਾਨ ਬਾਹਰ ਦੀ ਖੋਜ, ਇਹਨੇ ਅਸਮਾਨ ਤੱਕ ਖੋਜ ਲਏ, ਪਤਾਲ ਦੀ ਹਿੱਕ ਤੱਕ ਚਲਿਆ ਗਿਆ, ਕੱਲ੍ਹ ਨੂੰ ਕੀ ਹੋਣਾ ਹੈ। ਸਾਇੰਸਦਾਨ ਸਾਇੰਸ ਜਿਹੜਾ ਉੱਥੇ ਤੱਕ ਸੋਚ ਲਿਆ ਕਿ ਇਹ ਕੱਲ੍ਹ ਦਾ ਕੀ ਮੌਸਮ ਹੈ, ਕੱਲ੍ਹ ਦਾ ਕੀ ਹੋਣਾ, ਪਰ ਬਦਕਿਸਮਤੀ ਇਨਸਾਨ ਆਪਣੇ ਆਪ ਨੂੰ ਨਾ ਖੋਜ ਸਕੇ। ਹੁਣ ਸਤਿਗੁਰੂ ਕਹਿੰਦੇ ਨੇ ਆਪਣੇ ਆਪ ਨੂੰ ਜਦੋਂ ਖੋਜੇਗਾ, ਮੈਂ ਮਿਲਿਆ ਸੁਖ ਹੋਏ। ਜਦੋਂ ਮੈਂ ਮਿਲਦਾ ਹੈ ਨਾ, ਉਦੋਂ ਕਹਿੰਦੇ ਸੁੱਖ ਹੁੰਦਾ। ਜਦੋਂ ਆਪਣੇ ਆਪ ਨੂੰ ਇਨਸਾਨ ਮਿਲਦਾ ਤਾਂ ਉਦੋਂ ਸਕੂਨ ਮਿਲਦਾ। ਆਪਣੇ ਅੰਦਰ ਔਗਣਾਂ ਦਾ, ਗੁਣਾਂ ਦੀ ਝਾਤੀ ਮਾਰਦਾ, ਕਿਹੜਾ ਔਗਣ ਹੈ, ਕਿਹੜਾ ਗੁਣ ਹੈ, ਆਨੰਦ ਉਦੋਂ ਮਿਲਦਾ, ਸਕੂਨ ਉਦੋਂ ਮਿਲਦਾ। ਤਾਂ ਸਤਿਗੁਰੂ ਵਾਰ-ਵਾਰ ਕਹਿੰਦੇ ਨੇ ਭਾਈ ਗੁਰੂ ਦਾ ਸ਼ਬਦ ਤੇਰੇ ਮਨ ਦੇ ਵਿੱਚ ਵਸੇਗਾ, ਗੁਰੂ ਦਾ ਸ਼ਬਦ ਤੇਰੀ ਮਨ ਦੀ ਅਗਵਾਈ ਕਰੇਗਾ, ਜਿਹੜੇ ਰਤਨਾਂ ਦੇ ਨਾਲ ਭਰੇਗਾ, ਹੀਰਿਆਂ ਦੇ ਨਾਲ ਭਰੇਗਾ। ਤੇਰੇ ਬੋਲ ਹੀਰਿਆਂ ਵਰਗੇ ਹੋ ਜਾਣਗੇ, ਤੇਰਾ ਬਹਿਣਾ ਖਲੋਣਾ ਰਤਨਾਂ ਦੇ ਵਾਂਗ ਹੋ ਜਾਏਗਾ। ਦੁਨੀਆ ਤਰਸਦੀ ਹੈ, ਫਿਰ ਦੁਨੀਆ ਬੋਲਾਂ ਨੂੰ ਤਰਸਦੀ ਹੈ ਕਿ ਇੱਕ ਅਲਫਾਜ਼ ਹੀ ਕੋਈ ਬੋਲ ਦਿਓ, ਪਰ ਸਾਡੇ ਲਈ ਬੋਲ ਦਿਓ। ਇੱਦਾਂ ਦੀ ਅਵਸਥਾ ਬਣ ਜਾਂਦੀ ਹੈ ਤਾਂ ਜਦੋਂ ਗੁਰੂ ਦੇ ਮੁਬਾਰਕ ਚਰਨਾਂ ਦੇ ਨਾਲ ਜੁੜਦੇ ਹਾਂ। ਹੁਣ ਇਹ ਬੇਕੀਮਤੇ, ਬੇਸ਼ੁਮਾਰ, ਅਨਮੋਲ ਸਾਨੂੰ ਬਣਾਉਂਦਾ ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ। ਬਾਣੀ ਦੇ ਨਾਲ ਮਨ ਜੋੜੀਏ, ਵਾਰੇ ਨਿਆਰੇ ਹੁੰਦੇ ਨੇ। ਬਾਣੀ ਦੇ ਨਾਲ ਮਨ ਜੋੜੀਏ, ਲੋਕ ਸੁਖੀਆ ਪਰਲੋਕ ਸੁਹੇਲਾ ਹੁੰਦਾ ਹੈ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।